ਹਾਂਜੀ, Advocate Gurpyar Singh, Punjab and Haryana High Court, criminal court case number ਹੈਗਾ ਪੰਜ ਸੌ ਬਵੰਜਾ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੋ ਹਜ਼ਾਰ ਚੌਵੀ। ਇਹਦੇ ਵਿੱਚ ਮਾਨਯੋਗ ਕੋਰਟ ਨੇ ਬਿਲਕੁਲ ਗੱਲ ਕਲੀਅਰ ਕੀਤੀ ਹੈ ਵੀ ਜਿਹੜੇ ਐਨਡੀਪੀਐਸ ਦੇ ਕੇਸ ਦੇ ਵਿੱਚ ਨੇ, ਜਿਹੜਾ ਰਿਪਰੈਜ਼ੈਂਟਿੰਗ ਸੈਂਪਲ ਹੁੰਦਾ, ਸੈਂਪਲ ਲਿਆ ਜਾਂਦਾ, ਉਹ ਡਰਾਨ ਮੈਜਿਸਟ੍ਰੇਟ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਕੀਤਾ ਜਾਂਦਾ, ਮੌਜੂਦਗੀ ਦੇ ਵਿੱਚ ਹੀ ਕਰਨਾ ਹੁੰਦਾ ਜੋ ਐਕਟ ਬੋਲਦਾ। ਪਰ ਪੁਲਿਸ ਕੀ ਕਰਦੀ ਹੈ? ਮੈਜਿਸਟ੍ਰੇਟ ਨੂੰ ਵੀ ਕੋਈ ਇੰਪੋਰਟੈਂਸ ਸਮਝਦੀ ਨਹੀਂ, ਜੋ ਐਕਟ ਦੇ ਵਿੱਚ ਲਿਖਿਆ ਉਸ ਤੋਂ ਵੀ ਉੱਪਰ ਹੋ ਕੇ ਪੁਲਿਸ ਕੰਮ ਕਰਦੀ ਹੈ। ਤਾਂ ਐਦਾਂ ਦੀ ਜਦੋਂ ਨਾਨ ਕੰਪਲਾਈਂਸ ਸੈਕਸ਼ਨ ਬਵੰਜਾ ਏ ਦੇ ਹਿਸਾਬ ਨਾਲ ਰੈਂਡਰ ਨਹੀਂ ਹੁੰਦਾ ਹੈਗਾ, ਤਾਂ ਜਿਹੜਾ ਪ੍ਰੋਸੀਕਿਊਸ਼ਨ ਦਾ ਕੇਸ ਆ, ਜੋ ਸਟੇਟ ਕਿਸੇ ਬੰਦੇ ਦੇ ਉੱਪਰ ਐਨਡੀਪੀਐਸ ਕੇਸ ਕਰਦੀ ਹੈ, ਕਿਸੇ ਦੇ ਉੱਪਰ ਨਸ਼ੇ ਦਾ ਕੇਸ ਕਰਦੀ ਹੈ, ਤਾਂ ਉਹ ਬਹੁਤ ਹੀ ਡਾਊਟਫੁਲ ਮੰਨਿਆ ਜਾਊਗਾ, ਡਾਊਟਫੁਲ ਮੰਨਿਆ ਵੀ ਜਾਊਗਾ ਤੇ ਡਾਊਟਫੁਲ ਹੁੰਦਾ ਵੀ ਹੈ। ਇਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਹਾ। ਤੇ ਅੱਜ ਇੱਕ ਲੇਟੈਸਟ ਜਜਮੈਂਟਸ ਵੀ ਹੈਗੀ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ, ਝੂਠੇ ਐਨਡੀਪੀਐਸ ਨਸ਼ੇ ਦੇ ਕੇਸ ਦੇ ਵਿੱਚ ਜੇ ਕੋਈ ਵੀ ਪੁਲਿਸ ਮੁਲਾਜ਼ਮ ਕਿਸੇ ਵੀ ਬੰਦੇ ਦੇ ਖਿਲਾਫ ਪਾਉਂਦਾ ਹੈ ਝੂਠਾ ਨਸ਼ੇ ਦਾ ਐਨਡੀਪੀਐਸ ਦਾ ਕੇਸ, ਤਾਂ ਉਹਦੇ ਵਿੱਚ ਵੀ ਜਿਹੜੀ ਹੈਗੀ ਹੈ ਇੱਕ ਭਾਈਚਾਰੇ ਨੂੰ ਤੇ ਦੁਨੀਆ ਦੀ ਨਿਗਾਹ ਦੇ ਵਿੱਚ ਕਿਸੇ ਨੂੰ ਠੇਸ ਪਹੁੰਚਾਉਣਾ, ਤੇ ਤੀਜੀ ਗੱਲ ਜਿਹੜੀ ਹੈਗੀ ਹੈ ਇੱਕ ਬਿਲਕੁਲ ਵੀ ਵਿਸ਼ਵਾਸ ਨੂੰ ਭੰਗ ਕਰਨ ਦੀ ਜਿਹੜੀ ਹੈਗੀ ਹੈ ਇਹ ਚੀਜ਼ ਸਿਸਟਮ ਬਣਾ ਰੱਖਿਆ। ਸੋ ਡੀਜੀਪੀ ਨੂੰ ਇਸ ਦੇ ਉੱਪਰ ਜਵਾਬ ਮੰਗਿਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਝੂਠਾ ਜਿਹੜਾ ਫਾਲਸ ਕੇਸਸ ਜਿਹੜੇ ਤੁਸੀਂ ਐਨਡੀਪੀਐਸ ਨਸ਼ੇ ਦੇ, ਅੱਜ ਕੱਲ ਸਟੇਟ ਦੇ ਵੱਲੋਂ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਇਹਦੇ ਉੱਪਰ ਚੈਕਿੰਗ ਵੀ ਹੋ ਰਹੀ ਹੈ। ਚਲੋ ਗੱਲ ਵਧੀਆ ਵੀ ਇਹਨੂੰ ਰੋਕਣਾ ਚਾਹੀਦਾ, ਪਰ ਫਾਲਸ ਕਿਸੇ ਦੇ ਉੱਪਰ ਐਨਡੀਪੀਐਸ ਦਾ ਪਰਚਾ ਪਾ ਕੇ ਉਹਨੂੰ ਅੰਦਰ, ਉਹਨੂੰ ਬਾਅਦ ਚ ਜ਼ਮਾਨਤ ਨਹੀਂ ਮਿਲਦੀ ਹੈਗੀ। ਸੋ ਉਹਦੇ ਉੱਪਰ ਵੀ ਜਿਹੜਾ ਹੈਗਾ ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਹਦੇ ਉੱਪਰ ਵੀ ਇੱਕ ਡਿਸੀਜਨ ਐਂਡ ਡਾਇਰੈਕਸ਼ਨਸ ਦਿੱਤੇ ਨੇ ਡੀਜੀਪੀ ਨੂੰ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਹਦੇ ਉੱਤੇ ਅਪਡੇਟ ਹੋਊਗੀ, ਆਪਾਂ ਜ਼ਰੂਰ ਇਹਦੇ ਉੱਪਰ ਕਰਾਂਗੇ ਆ ਕੇ। ਬਟ ਮੋਸਟਲੀ ਇਹਨਾਂ ਕੇਸਾਂ ਦੇ ਵਿੱਚ ਇਹੀ ਹੈ ਵੀ ਜੇ ਮੈਜਿਸਟ੍ਰੇਟ ਦੀ ਪ੍ਰਵਾਨਗੀ ਦੇ ਵਿੱਚ ਸੈਂਪਲ ਜਿਹੜੇ ਹੈਗੇ ਨੇ ਉਹ ਡਰਾਨ ਨਹੀਂ ਕੀਤੇ ਜਾਂਦੇ, ਤਾਂ ਇਹ ਟੋਟਲੀ ਜਿਹੜਾ ਹੈਗਾ ਡਾਊਟਫੁਲ ਨੇ ਐਨਡੀਪੀਐਸ ਦੇ ਕੇਸ ਦੇ ਵਿੱਚ।